ਤਲਵੰਡੀ ਸਾਬੋ ਖੜ੍ਹੇ ਹਾਂ, ਜੋਧਪੁਰ ਬਰਾਂਚ ਤੋਂ ਆ ਰਹੇ ਰਜਵਾਹੇ ਵਿੱਚ ਫੇਰ ਪਿਆ ਪਾੜ। ਇਹ ਪਾੜ ਤੁਹਾਨੂੰ ਵੀਡੀਓ ਵੀ ਦੇਖਦੇ ਹੋ ਪਤਾ ਲੱਗਦਾ ਵੀ ਥੋੜ੍ਹੇ ਦਿਨਾਂ ਤੋਂ ਰਜਵਾਹੇ ਵਿੱਚ ਪਾੜ ਪਿਆ ਰਹਿੰਦਾ, ਜਾਂ ਕਈ ਸਾਲਾਂ ਤੋਂ ਪੈਂਦਾ ਜਾਂ ਕਈ ਮਹੀਨਿਆਂ ਤੋਂ ਪੈਂਦਾ। ਇਹ ਕੁਛ ਦਿਨਾਂ ਬਾਅਦ ਹੀ ਰਜਵਾਹੇ ਵਿੱਚ ਪਾੜ ਪੈਂਦਾ, ਕੋਈ ਕਾਰਨ ਦਾ ਨਹੀਂ ਲੱਗ ਰਿਹਾ ਪਤਾ। ਚੌਦਾਂ ਤਰੀਕ ਨੂੰ, ਚੌਦਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਪਾਣੀ ਆਇਆ ਸੀ ਸੂਏ ਦੇ ਵਿੱਚ, ਨਹਿਰੀ ਪਾਣੀ। ਉਸ ਤੋਂ ਬਾਅਦ ਫੇਰ ਟੁੱਟ ਗਿਆ ਬਾਗ ਦੇ ਕੋਲ ਅਤੇ ਅੱਜ ਇਹ ਟੁੱਟਿਆ ਫੇਰ ਦੁਬਾਰਾ ਦਸ ਕੁ ਦਿਨਾਂ ਬਾਅਦ ਹੀ, ਦਸ ਦਿਨ ਨਹੀਂ ਹੋਏ ਹੋਣੇ ਅਤੇ ਦੁਬਾਰਾ ਫੇਰ ਟੁੱਟਿਆ ਉਸੀ ਸਾਈਡ, ਬਾਗ ਵਾਲੀ ਸਾਈਡ, ਮਾਤਾ ਸਾਹਿਬ ਕੌਰ ਗਰਲਜ ਕਾਲਜ ਦੇ ਜਮਾਂ ਬਰਾਬਰ ਦੂਸਰੀ ਸਾਈਡ। ਅਤੇ ਹੁਣ ਦੇਖ ਲਓ, ਇਹ ਹੁਣ ਜ਼ਿਮੀਂਦਾਰ ਭਰਾ ਵੀ ਆਪਦੀ ਪੌਦ ਬੀਜ ਰਹੇ ਆ, ਪਨੀਰੀ ਬੀਜ ਰਹੇ ਆ ਝੋਨੇ ਵਾਸਤੇ। ਕਿਸੇ ਨੇ ਨਰਮਾ ਬੀਜਿਆ, ਕਿਸੇ ਨੇ ਬੀਜਣਾ। ਮੱਕੀਆਂ ਪਾਣੀ ਭਾਲ ਰਹੀਆਂ। ਬਿਜਲੀ ਵਾਲੀ ਲਾਈਟ ਘੱਟ ਆਉਂਦੀ ਹੈ, ਮੋਟਰਾਂ ਘੱਟ ਚੱਲਦੀਆਂ, ਉੱਧਰ ਵੀ ਕੱਟ ਵੱਢ ਦਰੱਖਤਾਂ ਦੀ ਕਰ ਰਹੇ ਹੈ, ਤਾਂ ਕਰਕੇ ਖੇਤਾਂ ਵਾਲੀ ਲਾਈਟ ਨਹੀਂ ਆ ਰਹੀ। ਅਤੇ ਮੁਲਾਜ਼ਮ ਸਾਰੇ ਪਹੁੰਚੇ ਹੈ, SDO ਸਾਹਿਬ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਆਪਣਾ ਕਾਰਨ ਦਾ ਨਹੀਂ ਪਤਾ ਲੱਗਿਆ ਜੀ, ਜਿਹੜਾ ਸੂਆ ਟੁੱਟਦਾ ਆਪਣਾ ਇਹ ਜੋਧਪੁਰ ਵਾਲਾ। ਮੰਨ ਲਓ ਚੌਦਾਂ ਤਰੀਕ ਨੂੰ ਪਾਣੀ ਆਇਆ ਸੀ ਇਹਦੇ ਵਿੱਚ, ਚੌਦਾਂ ਅਪ੍ਰੈਲ ਨੂੰ। ਪਾਣੀ ਆਉਣ ਤੋਂ ਬਾਅਦ ਵੀ ਟੁੱਟ ਗਿਆ। ਉਸ ਤੋਂ ਬਾਅਦ ਹਜੇ ਦਸ ਦਿਨ ਮੰਨ ਲਓ ਹੋਏ ਨਹੀਂ ਹੋਣੇ, ਫੇਰ ਫੇਰ ਟੁੱਟ ਗਿਆ ਪਾਣੀ ਆਹ ਰਜਵਾਹਾ। ਕਾਰਨ ਦਾ ਨਹੀਂ ਕੋਈ ਪਤਾ ਜੀ ਇਹਦਾ?
ਮੈਂ ਕਲੀਅਰ ਕਰ ਦਿੰਦਾ ਜੀ, ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਤੁਹਾਡੀ ਵੀਡੀਓ 'ਚ ਵੀ ਆ ਰਿਹਾ ਹੋਣਾ ਹੈਗਾ, ਇਹ ਜਿੱਥੋਂ ਇਹ ਟੁੱਟਿਆ ਹੈਗਾ ਉਹਦੇ ਬੈਂਕ ਦੇ ਵਿੱਚ ਦੀ ਜੜ੍ਹਾਂ ਹੈਗੀਆਂ ਦਰਖਤਾਂ ਦੀਆਂ ਬਹੁਤ ਜ਼ਿਆਦਾ।
ਹਾਂਜੀ
ਇਸੇ ਤਰ੍ਹਾਂ ਹੀ ਇਹ ਜੜ੍ਹਾਂ ਦਾ ਜਾਲ ਇੱਥੇ ਹੋਰ ਨਾਲ ਲੱਗੇ ਦਰਖਤਾਂ ਦਾ ਵੀ ਹੈਗਾ। ਅਸੀਂ ਇਹਨੂੰ ਸਫਾਈ ਬਾਹਰੋਂ ਤਾਂ ਕਰ ਦਿੰਦੇ ਹਾਂ ਜੀ, ਪਰ ਜਿਹੜਾ ਇਹ ਬੈਂਕ ਦੇ ਵਿੱਚ ਵਾਲੀਆਂ ਜੜ੍ਹਾਂ, ਇਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ, ਕਿਉਂਕਿ ਇੱਕ ਤੁਸੀਂ ਆਹ ਦੇਖ ਰਹੇ ਹੋ ਨਾਲ ਰੋਡ ਹੈ ਜੀ, ਇਹ ਰੋਡ ਤੇ ਬਹੁਤ ਜ਼ਿਆਦਾ ਹੈਵੀ ਟ੍ਰੈਫਿਕ ਚੱਲਦਾ, ਜਿਵੇਂ ਸੋਲਾਂ ਟਾਇਰੇ ਵੱਡੇ ਘੋੜੇ ਟਰਾਲੇ ਚੱਲਦੇ ਆ ਜੀ, ਸਪੀਡ ਤੇ ਚੱਲਦੇ ਆ, ਉਹਦੇ ਨਾਲ ਵਾਈਬ੍ਰੇਸ਼ਨਸ ਹੁੰਦੀਆਂ ਹੈਗੀਆਂ।
ਹਾਂਜੀ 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 ਹਾਂਜੀ
ਤਾਂ ਉਦੋਂ ਜੜ੍ਹਾਂ ਰਾਹੀਂ ਕੋਈ ਜਦੋਂ ਮਤਲਬ ਕਿ ਜੜ੍ਹ ਵਗੈਰਾ ਕੋਈ ਵਾਈਬ੍ਰੇਸ਼ਨ ਨਾਲ ਹਿਲਦੀ ਹੈ ਤਾਂ ਉਹਦੇ ਵਿੱਚ ਦੀ ਹੀ ਲੀਕੇਜ ਹੋਣ ਕਰਕੇ ਕਿਤੇ ਹੋ ਜਾਂਦਾ।
ਹਾਂਜੀ
ਤੁਸੀਂ ਇਹ ਦੇਖਿਓ, ਵੀਡੀਓਜ਼ ਹੋਰ ਹੈਗੀਆਂ, ਜਦੋਂ ਇਹ ਸ਼ੁਰੂ ਹੋਇਆ ਤਾਂ ਬੈੱਡ 'ਚੋਂ ਘਾਰਾ ਪਿਆ ਪਹਿਲਾਂ, ਸਾਈਡ ਤੋਂ ਨਹੀਂ ਟੁੱਟਿਆ ਹੈਗਾ,
ਹਾਂਜੀ। ਹੁਣ ਇਹਦਾ ਆਪਾਂ ਨੂੰ ਕਾਰਨ ਤਾਂ ਕੁਛ ਪਤਾ ਲੱਗ ਗਿਆ, ਚਲੋ ਜੜ੍ਹਾਂ ਦਾ ਜੀ, ਇਹਦਾ ਹੱਲ ਤਾਂ ਆਪਾਂ ਨੂੰ ਕਰਨਾ ਹੀ ਪਊ ਜੀ ਫਿਰ।
ਜੜ੍ਹਾਂ ਰਾਹੀਂ ਲੀਕੇਜ। ਇਹਦਾ ਹੱਲ ਅਸੀਂ ਕਰ ਰਹੇ ਹਾਂ, ਇੱਕ ਵਾਰੀ ਤਾਂ ਉੱਤੋਂ ਸਾਰਿਆਂ ਨੂੰ ਸਾਫ਼ ਕਰਵਾ ਰਹੇ ਹਾਂ, ਜਿਹੜਾ ਵੀ ਇਹ ਰੱਦ ਬੈਂਕ ਹੈਗਾ, ਜਿੰਨਾ ਇੱਥੇ ਜੰਗਲ ਹੈਗਾ।
ਹਾਂਜੀ।
ਬਾਕੀ ਮੈਂ ਆਪਦੇ ਆਫੀਸਰ ਐਕਸ਼ਨ ਸਾਹਿਬ ਤੇ ਐਸਸੀ ਸਾਹਿਬ ਨੂੰ ਰਿਪੋਰਟ ਕਰ ਰਿਹਾ ਜੀ, ਉਹਨਾਂ ਨੂੰ ਮੈਂ ਮਤਲਬ ਕਿ ਸਾਈਟ ਵਿਜ਼ਿਟ ਕਰਵਾ ਕੇ ਉਹਨਾਂ ਤੋਂ ਅਗਲੀਆਂ ਮੈਂ ਮਤਲਬ ਕਿ ਗਾਈਡੈਂਸ ਤੇ ਇੰਸਟਰਕਸ਼ਨ ਲੈ ਰਿਹਾ ਵੀ ਇਹਦੇ 'ਚ ਆਪਾਂ ਹੋਰ ਕੀ ਕੀਤਾ ਜਾ ਸਕਦਾ ਵੀ ਇੱਥੇ ਬਾਰ-ਬਾਰ ਜਿਹੜਾ ਬਰੀਚ ਨਾ ਹੋ।
ਇਹਦੀ ਹੁਣ ਬੰਦੀ ਤਾਂ ਮੰਨ ਲਓ ਆਉਂਦੀ ਨਹੀਂ, ਬੰਦੀ ਤਾਂ ਕਿਉਂ ਇਹੀ ਕਾਰਨ ਜੀ ਟੁੱਟ ਜਾਂਦਾ, ਬੰਦੀ ਆਉਂਦੀ ਹੈ ਜੀ। ਹੁਣ ਕੋਈ ਬੰਦੀ ਤਾਂ ਨਹੀਂ ਇਹਦੀ ਆਉਣੀ ਇੱਕ ਵਾਰੀ ਉਹ?
ਨਹੀਂ, ਇਹ ਤੋਂ ਬਾਅਦ ਮਤਲਬ ਕਿ ਅਸੀਂ ਬਰੀਚ ਨੂੰ ਪਲੱਗ ਕਰ ਰਹੇ ਹਾਂ। ਇਹ ਤੋਂ ਬਾਅਦ ਸਾਡੇ ਕੋਲੇ ਦਸ ਬਾਰਾਂ ਦਿਨਾਂ ਦੀ ਆ ਰਹੀ ਹੈ ਜੀ, ਉਹਦੇ ਵਿੱਚ ਅਸੀਂ ਸਾਰੀ ਇਹ ਕਲੀਅਰ ਕਰ ਰਹੇ ਹਾਂ ਹਾਲਤ ਨੂੰ, ਇਹਦੇ ਅੰਦਰ ਵੀ ਜਾਲਾ ਪੈ ਜਾਏਗਾ, ਉਹਦੇ ਕਰਕੇ ਹੀ ਅਸੀਂ ਇਹਦੀ ਬੰਦੀ ਲੈ ਰਹੇ ਸੀਗੇ ਤਾਂ ਕਿ ਇਹ ਜਾਲੇ ਨੂੰ ਅਸੀਂ ਮਤਲਬ ਕਿ ਬਿਲਕੁਲ ਕਲੀਅਰ ਕਰਵਾ ਕੇ ਅੱਗੇ ਝੋਨੇ ਵਾਸਤੇ, ਝੋਨੇ ਦੇ ਸੀਜ਼ਨ ਵਾਸਤੇ ਬਿਲਕੁਲ ਇਹਨੂੰ ਤਿਆਰ ਕਰ ਦਈਏ, ਤਾਂ ਕਿ ਲੋਕਾਂ ਨੂੰ ਜਿਹੜਾ ਟੇਲਾਂ ਤੇ ਦਿੱਕਤ ਨਾ ਆਵੇ ਤੇ ਟੇਲਾਂ ਤੇ ਲੋਕਾਂ ਨੂੰ ਕਾਸ਼ਤਕਾਰਾਂ ਨੂੰ ਆਪਦਾ ਮੰਗ ਦਾ ਬਣਦਾ ਹੱਕ ਮਿਲ ਸਕੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।